ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਜਿਹੜੀ ਆ, ਉਹ ਪੰਜਾਬ 'ਚ ਹੈ ਹੀ ਨਹੀਂ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਆਮ ਬੰਦੇ ਨੂੰ ਫੜ ਲੈਂਦੇ ਆ, ਕੁੱਟਦੇ ਆ, ਮਾਰਦੇ ਆ। ਇੱਕ ਬੰਦੇ ਨੂੰ ਪੰਜ ਪੰਜ ਵਾਰੀ ਦਾਖਲ ਕਰਾਈ ਜਾਂਦੇ ਆ। ਕੋਟ ਈਸੇ ਖਾਂ, ਉਹ ਮੌਤ, ਜ਼ਿੰਦਗੀ ਤੇ ਮੌਤ ਨਾਲ ਲੜਾਈ ਲੜ ਰਿਹਾ, ਵੈਂਟੀਲੇਟਰ ਤੇ ਹੈ, ਬਲੱਡ ਪ੍ਰੈਸ਼ਰ ਲੋ ਹੈ। ਕੋਈ ਆਹ ਕੌਣ ਹੈ ਜੀ, ਲੰਡਾ ਹੈ, ਆਹ ਕੌਣ ਹੈ ਜੀ, ਗੰਡਾ ਹੈ, ਆਹ ਕੌਣ ਹੈ ਜੀ, ਫਲਾਨਾ ਹੈ। ਜਿਹੜਾ ਇੱਕਾ ਦੁੱਕਾ ਟਿੱਕੀ ਹੈ, ਕਿਸੇ ਦਾ ਡਰ ਹੀ ਨਹੀਂ। ਉਹ ਟੈਲੀਫੋਨ ਕਰਦਾ, ਕਹਿੰਦਾ ਲਿਆਓ ਪੈਸੇ, ਨਹੀਂ ਮੈਂ ਮਾਰ।
ਅੱਜ ਹੋਰ ਬੀਅਰ ਵੈਲ, ਜਿੱਥੇ 300 ਦੇ ਲਗਭਗ ਉਹਦੇ ਕੋਲ ਲੋਕ ਕੰਮ ਕਰਦੇ ਆ, ਦਿਨ ਦਿਹਾੜੇ ਇੱਕ ਭਰਾ ਮਾਰਤਾ, ਇੱਕ ਜੇਰੇ ਇਲਾਜ ਚੰਡੀਗੜ੍ਹ ਗਿਆ।
ਯਾਰ ਲਿਆ ਬਣਾਓ ਮੈਨੂੰ 5 ਦਿਨ, ਜੇ ਕੋਈ ਰਹਿ ਗਿਆ ਗੈਂ.ਗ.ਸਟ.ਰ ਤਾਂ ਕਹਿ ਦੇ।
ਆਰਡਰ ਨਾਮ ਦੀ ਕੋਈ ਚੀਜ਼ ਜਿਹੜੀ ਆ, ਉਹ ਪੰਜਾਬ 'ਚ ਹੈ ਹੀ ਨਹੀਂ। ਪੰਜਾਬ ਪੁਲਿਸ ਦੀ ਉਹ ਲੋਹੜਿਆਂ ਦੀ ਬਦਨਾਮੀ ਹੈ। ਇਹ ਕੋਈ ਕੰਮ ਨਹੀਂ ਇਹਨਾਂ ਨੇ ਠੀਕ ਕੀਤਾ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਆਮ ਬੰਦੇ ਨੂੰ ਫੜ ਲੈਂਦੇ ਆ, ਕੁੱਟਦੇ ਆ, ਮਾਰਦੇ ਆ। ਇੱਕ ਬੰਦੇ ਨੂੰ ਪੰਜ ਪੰਜ ਵਾਰੀ ਦਾਖਲ ਕਰਾਈ ਜਾਂਦੇ ਆ
ਜਾਣ ਬੁੱਝ ਕੇ। ਉਹਨਾਂ ਨੂੰ ਟਾਰਗੇਟ ਦਿੱਤੇ, ਜਿਵੇਂ ICICI bank ਵਾਲਿਆਂ ਨੂੰ ਟਾਰਗੇਟ ਦਿੱਤਾ ਹੁੰਦਾ,
ਉਹ ਬੰਦੇ ਫੜਦੇ। ਜਿਹੜਾ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਅੱਜ ਮੈਂ ਜਾ ਕੇ ਆਇਆ ਕੰਬੋਜ ਡਾਕਟਰ ਕੋਲੇ, ਜਿਹੜਾ ਕੋਟ ਈਸੇ ਖਾਂ, ਉਹ ਮੌਤ, ਜ਼ਿੰਦਗੀ ਤੇ ਮੌਤ ਨਾਲ ਲੜਾਈ ਲੜ ਰਿਹਾ, ਵੈਂਟੀਲੇਟਰ ਤੇ ਹੈ, ਬਲੱਡ ਪ੍ਰੈਸ਼ਰ ਲੋ ਹੈ, ਗੋਲੀ ਵੱਜ ਕੇ ਆ ਜਿਹੜੀ ਟਾਇਲਟ ਵਾਲੀ ਜਿਹੜੀ ਸਾਡੀ ਵੇਸਟ ਪਾਈਪ ਆ, ਉਹ ਸਾਰਾ ਡੈਮੇਜ ਕਰਤਾ। ਸਟਿਲ ਵੈਂਟੀਲੇਟਰ ਤੇ ਹੈ। ਹਾਂ, ਪਰ ਇੱਕ ਚੰਗੀ ਗੱਲ ਹੈ ਕਿ ਸਟੇਬਲ ਹੈ, ਡਾਊਨ ਨਹੀਂ ਗਿਆ, ਹਾਲਾਤ ਕ੍ਰਿਟੀਕਲ ਹੈ। ਹਜੇ ਉਹ ਜ਼ਖਮ ਤੋਂ ਆਂਦਾ ਨਹੀਂ ਹੋਇਆ। ਮੈਂ ਚੌਥੀ ਘਟਨਾ ਤੇ ਮੋਗੇ ਜਾ ਕੇ ਆਇਆ, ਜਿੱਥੇ ਇੱਕ ਸੁਨਿਆਰੇ ਦੀ ਮੌਤ ਹੋਈ, ਸਾਡੇ ਭਰਾ ਦੀ, ਸੁਨਿਆਰ ਦੀ। ਇੱਕ ਬਲਾਕ ਪ੍ਰਧਾਨ ਸਾਡਾ ਇਸੇ ਤਰ੍ਹਾਂ ਮਾਰ ਦਿੱਤਾ ਗਿਆ ਸੀ। ਅੱਜ ਹੋਰ ਬੀਅਰ ਵੈਲ, ਜਿੱਥੇ 300 ਦੇ ਲਗਭਗ ਉਹਦੇ ਕੋਲ ਲੋਕ ਕੰਮ ਕਰਦੇ ਆ, ਦਿਨ ਦਿਹਾੜੇ ਇੱਕ ਭਰਾ ਮਾਰਤਾ, ਇੱਕ ਜੇਰੇ ਇਲਾਜ ਚੰਡੀਗੜ੍ਹ ਗਿਆ ਹੈ। ਉਹਦਾ ਪਤਾ ਨਹੀਂ ਵਿਚਾਰੇ ਦਾ ਕੀ ਹਾਲਾਤ ਹੋਣਾ। ਸਾਨੂੰ ਤਾਂ ਇਹ ਡਰ ਹੈ ਵੀ ਸਾਨੂੰ ਵੀ ਨਾ ਕੋਈ ਮਾਰ ਜੇ। ਇਸ ਤਰ੍ਹਾਂ ਦੀਆਂ ਧਮਕੀਆਂ, ਅਸੀਂ ਵੀ ਮਿੱਥੇ ਸਮੇਂ ਤੇ ਸੈਰ ਕਰਨ ਨਹੀਂ ਜਾਂਦੇ। ਪਹਿਲਾਂ ਸਵੇਰ 7 ਵਜੇ ਸੈਰ ਕਰਨ 6 ਵਜੇ ਜਾਂਦੇ ਸੀ, ਹੁਣ ਜਾਂਦਾ ਨਹੀਂ। ਕਦੇ 9 ਵਜੇ ਜਾਂਦਾ, ਕਦੇ ਸ਼ਾਮ ਨੂੰ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਸਿਕਿਉਰਿਟੀ ਹੋਣ ਦੇ ਬਾਵਜੂਦ। ਸੋ ਇੰਨੇ ਮਾੜੇ ਹਾਲਾਤ ਹੈ। ਉਹ ਡਾਕਟਰ ਨੂੰ 2002 ਚ ਧਮਕੀ ਆਈ ਸੀ, ਫਿਰ ਇਹਨਾਂ ਨੇ ਉਹਨੂੰ ਗਨਮੈਨ ਦਿੱਤਾ, ਫਿਰ ਰੈਪਿਡ ਜਿਹੜੀ ਫੋਰਸ ਹੈ ਉਹਦੇ ਬਾਹਰ ਚਲਾਤੀ। 30 ਦਿਨਾਂ ਬਾਅਦ ਉਹਦੇ ਤੋਂ ਗਨਮੈਨ ਵਾਪਸ ਲੈ ਲਿਆ। ਉਹ ਪੁਲਿਸ ਵਾਲਿਆਂ ਨੂੰ ਟੰਗਣਾ ਚਾਹੀਦਾ ਵੀ ਤੁਹਾਡੇ ਕੋਲੇ ਤੁਸੀਂ ਗਨਮੈਨ ਇਹਦੇ ਤੋਂ ਵਾਪਸ ਲੈ ਲਿਆ, ਇਹਦਾ ਮਤਲਬ ਇਹ ਸੁਰੱਖਿਅਤ ਹੈ, ਤੁਹਾਡੇ ਕੋਲ ਰਿਪੋਰਟ ਆ ਗਈ ਹੈ। ਪੋਲੀਟੀਕਲ ਜਿਹੜਾ ਬੰਦਾ ਕੋਈ MLA phone ਕਰ ਦਿੰਦਾ, ਮੰਤਰੀ, ਉਹਦੀ ਸਿਕਿਉਰਿਟੀ ਵਾਪਸ ਲੈ ਲੈਂਦੇ ਆ।
ਤੋ ਇਸੇ ਤਰ੍ਹਾਂ ਮੂਸੇ ਵਾਲੇ ਨਾਲ ਹੋਇਆ। ਰਾਤ ਨੂੰ, ਸ਼ਾਮ ਨੂੰ, ਦਿਨੇ ਸਿਕਿਉਰਿਟੀ ਦੇ ਆਰਡਰ ਕਰਤੇ, ਸ਼ਾਮ ਨੂੰ ਉਹਨੂੰ ਮਾਰ ਗਏ, ਸਾਰੇ ਗਨਮੈਨ ਵਾਪਸ ਲੈ ਲਏ। ਹਾਲਾਂਕਿ ਦਿੱਲੀ ਨੇ ਕਿਹਾ ਸੀ ਇੰਟੈਲੀਜੈਂਸ ਕਿ ਇਹ ਬੰਦਾ ਮਰ ਸਕਦਾ ਹੈ। ਇਸ ਦੇ ਬਾਵਜੂਦ ਤੁਸੀਂ ਮਜ਼ਾਕ ਕਰਦੇ ਹੋ ਯਾਰ ਕਿਸੇ ਦੀ ਜ਼ਿੰਦਗੀ ਦੇ ਨਾਲ।
ਕੋਈ ਆਹ ਕੌਣ ਹੈ ਜੀ, ਲੰਡਾ ਹੈ, ਆਹ ਕੌਣ ਹੈ ਜੀ, ਗੰਡਾ ਹੈ, ਆਹ ਕੌਣ ਹੈ ਜੀ, ਫਲਾਨਾ ਹੈ। ਜਿਹੜਾ ਇੱਕਾ ਦੁੱਕਾ ਟਿੱਕੀ ਹੈ, ਕਿਸੇ ਦਾ ਡਰ ਹੀ ਨਹੀਂ, ਉਹ ਟੈਲੀਫੋਨ ਕਰਦਾ, ਕਹਿੰਦਾ ਲਿਆਓ ਪੈਸੇ, ਨਹੀਂ ਮੈਂ ਮਾਰ ਦਿਆਂ। ਤਾਂ ਫਰੀਦਕੋਟ ਕੀ ਕਤਲ ਹੋਏ, ਇਹਨਾਂ ਨੂੰ ਫੜ ਫੜ ਕੇ ਮਾਰ ਦੇਣਾ ਚਾਹੀਦਾ। ਸੁੱਤੀ ਪਈ ਹੈ ਸਰਕਾਰ, ਲਿਆ ਬਣਾਓ ਮੈਨੂੰ 5 ਦਿਨ, ਜੇ ਕੋਈ ਰਹਿ ਗਿਆ ਗੈਂ.ਗ.ਸਟ.ਰ ਤਾਂ ਕਹਿ ਦਿਓ।